ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਿੰਡ ਅਕਲੀਆ, ਜਿਹੜਾ ਮਾਨਸਾ-ਬਰਨਾਲਾ ਰੋਡ ਦੇ ਉੱਪਰ ਇੱਕ ਸਥਿਤ ਪਿੰਡ ਅਕਲੀਆ, ਉੱਥੇ ਆਪਣੇ ਜਿਹੜੀ ਇਹ ਬਾਈਆਂ ਨੇ ਜ਼ਮੀਨ ਵਿਕਾਊ ਕਰੀ ਹੋਈ ਹੈ। ਇਹ ਜ਼ਮੀਨ ਹੈਗੀ ਜਿਹੜੀ ਇੱਧਰਲਾ ਸਾਈਡ ਆ ਗਈ, ਬਰਨਾਲਾ ਸਾਈਡ ਆ ਗਈ ਨਾ, ਇਹ ਕਿੰਨਾ ਫਰੰਟ ਲੱਗਦਾ ਤਾਂ ਰੋਡ ਦੇ ਉੱਪਰ, ਵੱਡੇ ਰੋਡ ਦੇ ਉੱਪਰ?
ਇਹ ਅੱਧਾ ਅੱਧਾ ਕਿੱਲਾ ਵਾਹੀ ਲੱਗਦੀ ਹੈ ਜੀ।
ਅੱਧਾ ਕਿੱਲਾ ਬਾਈ। ਤੇ ਜਿਹੜੀ ਆਪਣੇ ਪਿੰਡ ਨੂੰ ਜਾਂਦੀ ਹੈਗੀ ਡੇਰਾ ਘੜੂਆ ਸਿੰਗਲ ਰੋਡ ਹੈ, ਉੱਥੇ ਕਿੰਨਾ ਲੱਗਦਾ ਹੈਗਾ ਆਪਣਾ ਇਹ ਬਾਣ?
ਇਹ ਸਾਢੇ ਚਾਰ ਕਿੱਲੇ ਵਾਹੀ ਲੱਗਦੀ ਇੱਧਰ।
ਅੱਛਾ, ਜਿਹੜਾ ਸਿੰਗਲ ਰੋਡ ਦਾ ਬਾਈ, ਉਹਦੇ ਉੱਪਰ ਦੇਖੋ ਤੁਸੀਂ, ਆਹ ਨਜ਼ਰ ਆਉਂਦਾ ਤੁਹਾਨੂੰ, ਇਹ ਸਾਢੇ ਚਾਰ ਕਿੱਲੇ ਵਾਹੀ, ਉਹ ਜਿੱਥੇ ਆਪਣੀ ਮਕਾਨ ਬਣਿਆ ਹੋਇਆ ਹੈਗਾ ਉੱਥੋਂ ਤੱਕ ਇਹ ਸਾਢੇ ਚਾਰ ਕਿੱਲੇ ਵਾਹੀ ਹੈ। ਤੇ ਇਹ ਚਾਰੇ ਭਾਈ ਨੇ ਜਿਹੜੇ ਵੀ ਜ਼ਮੀਨ ਜਿਹੜੀ ਇਹ ਆਪਣੀ ਵਿਕਾਊ ਕਰ ਚੁੱਕੇ ਨੇ। ਵੀ ਜੇ ਕਿਸੇ ਵੀ ਵੀਰ ਨੂੰ ਇਸ ਜ਼ਮੀਨ ਦੀ ਲੋੜ ਹੋਵੇ ਤਾਂ ਇਹਨਾਂ ਵੀਰਾਂ ਨਾਲ ਸੰਪਰਕ ਕਰਿਓ। ਤੇ ਹੁਣ ਇਹ ਵੀ ਇਹਦੇ ਵਿੱਚ ਤੁਹਾਡਾ ਕੋਈ ਰੋਲ ਵੀ ਕਿਸੇ ਬਾਹਰਲੇ ਬੰਦੇ ਦਾ ਜਾਂ ਕੋਈ ਫਰਦ?
ਕਿਸੇ ਦਾ ਨਹੀਂ ਹੈਗਾ।
ਠੀਕ ਹੈ, ਕਿਸੇ ਦਾ ਨਹੀਂ ਹੈਗਾ। ਓਕੇ। ਤੇ
ਬਾਈ ਲਿਆ ਹੋਇਆ, ਇਹ ਅੱਡ ਹੀ ਹੈ ਇਹ।
ਅੱਛਾ, ਤੇ
ਹਾਂ, ਇਹ ਹੋਰ ਬਣ ਦੀ ਤਸਕੀਮ ਹੋਈ ਹੈ, ਇਹ
ਤਕਸੀਮ ਹੋਈ ਹੈ।
ਹਾਂ,
ਅੱਡ ਹੀ ਹੈ, ਇਹਦੀ ਤਸਕੀਮ ਹੋਈ ਨਹੀਂ, ਬਾਹਰ ਹੀ ਟੱਕਰਾ ਟੱਕਰ ਹੈ ਜੀ।
ਇਹ ਬਾਹਰਲੀ ਟੱਕ ਹੈਗਾ ਸਾਰਾ।
ਹਾਂ, ਬਾਹਰਲੀ ਟੱਕਰ ਬਾਈ ਲਿਆ ਹੋਇਆ। ਹਾਂ, ਨਾ ਨਾ, ਕਿਸੇ ਦਾ ਰੋਲ ਨਹੀਂ ਹੈਗਾ।
ਠੀਕ ਹੈ, ਇਹਦੇ ਵਿੱਚ ਕਿਸੇ ਦਾ ਵੀ ਜਾਣੀ ਕਿ ਬਾਹਰਲਾ ਬੰਦੇ ਦਾ ਨਾਂ ਨਹੀਂ ਬੋਲਦਾ।
ਹਾਂ, ਸਾਡੇ ਚਾਰੇ ਭਾਈਆਂ ਦੇ ਨਾਂ ਹੈ।
ਠੀਕ ਹੈ,
ਇਹ ਹਾਂ, ਵੀ ਗਾਹਾਂ ਵਧਾਉਣਾ ਹੈ, ਵੀ ਗਾਹਾਂ ਜਾ ਕੇ ਮਹਿੰਗਾ ਵਿਕੂ ਭਾਈ, ਗਾਹਾਂ ਵਧਾ ਲਾਂਗੇ।
ਉਹ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਰਾਇ ਨਹੀਂ ਵੇਚਦੇ। ਹਾਂ,
ਤੇ ਵੀ ਜਿਹੜਾ ਆਪਾਂ ਰੇਟ ਹੈਗਾ, ਉਹ ਰੇਟ ਰੱਖਿਆ ਬਾਈਆਂ ਨੇ ਗੁਪਤ, ਵੀ ਇਹਨਾਂ ਦੇ ਨੰਬਰ ਪਾਏ ਜਾਣਗੇ ਆਪਣੇ ਇਸ ਵੀਡੀਓ ਦੇ ਵਿੱਚ ਨੰਬਰਾਂ ਤੇ, ਉਹ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਾਈਆਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਵਾਹਣ ਆ ਕੇ ਦੇਖ ਸਕਦੇ ਹੋ ਵੀ ਕਿਵੇਂ ਵੀ ਹਨਾ ਤੁਹਾਨੂੰ ਲੱਗਦਾ, ਜੇ ਕੋਈ ਵੀਰ ਚਾਹਵਾਨ ਹੈਗਾ। ਤੇ ਨੰਬਰ ਕਿੰਨਾ ਹੈਗਾ? ਨੰਬਰ ਬੋਲੋ ਆਪਣਾ।
ਪਚੱਤਰ ਜ਼ੀਰੋ ਤਿਰਾਸੀ ਛਪੰਜਾ ਛੇ ਸੌ ਇੱਕ।
ਅੱਛਾ, ਪਚੱਤਰ ਜ਼ੀਰੋ ਤਿਰਾਸੀ ਛਪੰਜਾ ਛੇ ਸੌ ਇੱਕ।
ਹਾਂ, ਦੱਸੋ।
ਹਾਂ, ਇੱਕ ਹੋਰ ਬੋਲ ਦਿਓ ਬਾਈ,
ਦਸ ਤੀਹ ਤੇ ਦੱਸੋ।
ਦੱਸ ਦਿਓ ਇੱਕ ਵਾਰ।
ਛਿਆਸੀ ਨੌ ਸੌ ਇਕਾਨਵੇਂ ਅੜਤਾਲੀ ਸੱਤ ਬਵੰਜਾ,
ਅੱਛਾ, ਛਿਆਸੀ ਨੌ ਸੌ ਇਕਾਨਵੇਂ ਅੜਤਾਲੀ ਸੱਤ ਬਵੰਜਾ।
ਅੜਤਾਲੀ ਸੱਤ ਬਵੰਜਾ। ਹਾਂ।
ਤੇ ਹਾਂਜੀ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇ ਵੀ ਕੋਈ ਵੀਰ ਲੈਣਾ ਚਾਹੁੰਦਾ ਵਾਹਣ, ਦੇਖੋ ਇਹ ਰੋਡ ਦੇ ਉੱਪਰ ਹੈ, ਇੰਨਾ ਫਰੰਟ ਲੱਗਦਾ ਇਹ, ਦੇਖੋ ਅੱਧਾ ਕਿੱਲਾ ਵਾਹੀ ਇੱਥੋਂ। ਤੇ ਇਹ ਜਿਹੜਾ ਨਾਲ ਲੱਗਦਾ ਹੈਗਾ ਧੰਨਾ ਜੱਟ ਟ੍ਰੇਡਿੰਗ ਕੰਪਨੀ, ਜਿਹੜਾ ਢੂਲਾ ਸਟੋਰ ਹੈਗਾ ਬਾਈ ਦਾ, ਤੇ ਉੱਥੇ ਉਹਦੇ ਨਾਲ ਲੱਗ ਹੈਗਾ। ਤੇ ਇੰਨਾ ਕਹਿੰਦੇ ਹੋਏ ਧੰਨਵਾਦ।